ਐ ਡਰ ਜਿਹਾ ਹੀ ਲੱਗੀ ਜਾਣ ਡਿਆ ਮੈਨੂੰ ਤੇ। ਅੱਜ ਤੇ ਬਾਬਿਆਂ ਨੇ ਵੀ ਆਉਣਾ ਸੀ ਪਾਠ ਰੱਖਣ। ਚੱਲ ਗੇਟ ਤੇ ਮੈਂ ਬੰਦ ਕਰਤਾ ਵਾ।
ਆਪ ਤੇ ਇਹਨਾਂ ਨੇ ਮਰਨਾ ਹੀ ਆ, ਨਾਲ ਮੈਨੂੰ ਵੀ ਮਾਰਨਾ। ਜਾਨ ਬਚ ਗਈ ਨਾ, ਕੱਪੜੇ ਤੇ ਹੋਰ ਵੀ ਆ ਜਾਣਗੇ।
ਵੀ ਫੋਨ ਗਵਾਚ ਗਿਆ ਵਾ, ਉਹਦੇ ਵਿੱਚ ਕੋਈ ਗੱਲਬਾਤ ਨਾ ਹੋਵੇ, ਫੋਟੋਆਂ ਫਾਟਵਾਂ ਨਾ ਕੋਈ ਹੋਣ। ਤੁਸੀਂ ਇਦਾਂ ਕਰੋ, ਆਣ ਕੇ ਤਾਂ ਸਾਨੂੰ ਲੈ ਜਾਓ ਹਾਂ ਇੱਥੋਂ।
ਅਮਨ, ਤੈਨੂੰ ਲਿਆ ਤੇ ਜਾਂਦੇ ਅਸੀਂ, ਪਰ ਹੁਣ ਮੈਂ ਕੀ ਕਰਾਂ ਦੱਸ? ਮੈਂ ਵੀ ਇੱਥੇ ਨਾ ਪਰਿਵਾਰ ਵਿੱਚ ਫਸੀ।
ਭੈਣ ਜੀ, ਫਿਕਰ ਮੈਂ ਕਾਹਦਾ ਕਰਨਾ ਵਾ, ਜਦੋਂ ਭੈਣ ਭਰਾ ਵੀ ਸਾਥ ਛੱਡ ਦੇਣ ਨਾ।
ਮੈਂ ਚੱਲੀ ਆਂ ਆਪਣੇ ਸਹੁਰੇ, ਭਾਵੇਂ ਮੈਨੂੰ ਧੱਕੇ ਮਾਰਨ, ਭਾਵੇਂ ਜੋ ਮਰਜ਼ੀ ਕਰਨ।
ਬੱਲੇ ਨਹੀਂ ਤੇਰੇ, ਉਦਣ ਵੀ ਤਾਂ ਸਹੁਰੇ ਗਈ ਹਾਂ। ਵੇ ਲਵਲੀ, ਤੂੰ ਕਿੱਥੇ ਚੱਲਿਆ ਵਾ?
ਮਾਤਾ, ਮੈਂ ਕਿੱਥੇ ਜਾਣਾ ਵਾ?
ਹਾਂ।
ਤੁਸੀਂ ਨਹੀਂ ਤਿਆਰੀ ਕੀਤੀ ਕਿਤੇ?
ਪਹਿਲਾਂ ਭੈਣ ਵੀ ਸਾਥ ਛੱਡ ਗਈ ਆ, ਫਿਰ ਕੁੜੀ ਵੀ ਛੱਡ ਗਈ ਤੇ ਹੁਣ ਆ ਮੁੰਡਾ ਵੀ ਜਾਂਦਾ ਹੀ ਆ।
ਪੁਲਿਸ ਵਾਲਿਆਂ ਨਾਲ ਤਾਂ ਮੈਂ ਗੱਲ ਕਰਨ ਡਿਆ ਵਾਂ, ਉਹ ਕਹਿੰਦਾ ਕੋਈ ਗੱਲ ਹੀ ਨਹੀਂ ਡਰਨ ਵਾਲੀ।